2021 ਤੋਂ ਬਾਅਦ ਲਗਾਤਾਰ ਧਾਮੀ ਸਾਹਿਬ ਐਸਜੀਪੀਸੀ ਪ੍ਰਧਾਨ ਦੀ ਕੁਰਸੀ ਤੇ ਕਾਬਜ ਨੇ, ਪਰ ਇਸ ਵਾਰ ਵਿਰੋਧੀ ਧਿਰ ਥੋੜੀ ਕਮਜ਼ੋਰ ਨਜ਼ਰ ਆਈ ਹੈ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਮਰਹੂਮ ਪ੍ਰਧਾਨ ਰਹੇ ਹੈ ਜਥੇਦਾਰ ਗੁਰਚਰਨ ਸਿੰਘ ਟੌਹੜਾ, ਉਸ ਤੋਂ ਬਾਅਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪਹਿਲੇ ਪ੍ਰਧਾਨ ਹੈ ਜਿਨ੍ਹਾਂ ਦੀ ਇੰਨੀ ਮਕਬੂਲੀਅਤ ਹੈ। ਕਿਹਾ ਜਾ ਸਕਦਾ ਕਿ ਇਸ ਵੇਲੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪੰਥ ਦੇ ਸਿਰਮੌਰ ਆਗੂ ਹੈ। ਵੱਡੇ ਵੱਡੇ ਕੱਦਾਵਰ ਆਗੂ ਉਹ ਧਿਰ ਨਾਲ ਵੀ ਚਲੇ ਗਏ। ਦੂਜੇ ਪਾਸੇ ਮੈਨੂੰ ਲੱਗਦਾ ਹੈ ਕਿ ਪੁਨਰ ਸੁਰਜੀਤ akalidal ਜਾਂ ਪੰਥਕ ਧਿਰਾਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ, ਉਹਨਾਂ ਨੂੰ ਆਪਣੇ ਆਪ 'ਚ ਇੱਕ ਵੱਡਾ ਝਟਕਾ ਲੱਗਦਾ ਨਜ਼ਰ ਆ ਰਿਹਾ। ਦਿੱਲੀ ਦੂਰ ਕਿਤੇ ਤੇ ਦਿੱਲੀ ਦਿਸਦੀ ਨਹੀਂ, ਦੂਰ ਹੁੰਦੀ ਤਾਂ ਫਿਰ ਵੀ ਅੰਦਾਜ਼ਾ ਲਾ ਲੈਂਦਾ। ਇੱਥੇ ਪਤਾ ਹੀ ਨਹੀਂ ਕਿ ਕਿੰਨੀ ਕੁ ਦੂਰ ਹੈ, ਕਿ ਪਹੁੰਚਾਂਗੇ ਕਿ ਨਹੀਂ ਪਹੁੰਚਾਂਗੇ।
ਅੱਜ ਵੀ ਚੰਡੀਗੜ੍ਹ ਨਗਰ ਨਿਗਮ ਚੋਣਾਂ ਦੇ ਵਿੱਚ ਭਾਜਪਾ ਦੇ ਜਿਹੜੇ ਕੌਂਸਲਰ ਨੇ ਉਹ ਬਾਕੀਆਂ ਦੇ ਨਾਲ ਲੜਦੇ ਹੋਏ ਨਜ਼ਰ ਆਏ ਨੇ।
ਮੇਰਾ ਖਿਆਲ ਹੈ ਥੋੜੀ ਦੇਰ ਬਾਅਦ ਕੋਈ ਨਾ ਕੋਈ ਜਨ ਹਾਊਸ ਅਜਿਹਾ ਆਉਂਦਾ ਜਦੋਂ ਇੱਕ ਦੂਜੇ ਦੇ ਗਲਾਵਾਂ 'ਚ ਹੱਥ ਪਾਇਆ ਜਾਂਦਾ। ਭਾਜਪਾ ਵਾਲੇ ਆਪਣੇ ਢੰਗ ਨਾਲ ਚੱਲਦੇ ਆ, congress ਵਾਲੇ ਆਪਣੇ ਢੰਗ ਨਾਲ ਚੱਲਦੇ ਆ। ਦੇਖੋ, ਜਿਨ੍ਹਾਂ ਨੇ ਜਿਤਾਇਆ ਉਹ ਤਾਂ ਉਹਨਾਂ ਦੀ ਰਾਜਨੀਤੀ ਕਰਨਗੇ।
ਦੂਰ ਦੂਰ ਤੱਕ ਸਪਲਾਈ ਕੀਤੇ ਜਾਂਦੇ ਨੇ ਅਖਬਾਰ ਤਾਂ ਜੋ ਲੋਕਾਂ ਸਵੇਰੇ ਖਬਰਾਂ ਪੜ੍ਹ ਸਕਣ, ਪਰ ਪੁਲਿਸ ਵੱਲੋਂ ਗੱਡੀਆਂ ਦੀ ਚੈਕਿੰਗ ਕੀਤੀ ਗਈ ਹੈ, ਜਿਹਦੇ ਚੱਲਦੇ ਕਾਫੀ ਰੋਸ ਵੀ ਪੈਦਾ ਕੀਤਾ ਗਿਆ ਜੀ।
ਮੀਡੀਆ ਨੂੰ ਖੁਦ ਨਹੀਂ ਸਮਝ ਲੱਗ ਰਿਹਾ ਕਿ ਸਾਡੇ ਨਾਲ ਕਿਉਂ ਇਸ ਤਰ੍ਹਾਂ ਕੀਤੀ। ਤਲਾਸ਼ੀ ਲੈਣ ਲਈ ਕਹਿੰਦੇ ਗੱਡੀਆਂ ਰੋਕੀਆਂ ਸੀ। ਪ੍ਰਿੰਟ ਮੀਡੀਆ ਨੂੰ ਇਸ ਕਦਰ ਖੱਜਲ ਖੁਆਰ ਕੀਤਾ ਗਿਆ ਕਿ ਲੋਕਾਂ ਦੇ ਘਰਾਂ 'ਚ ਅਖਬਾਰ ਨਹੀਂ ਪਹੁੰਚੇ, ਦੇਰੀ ਨਾਲ ਪਹੁੰਚੇ। ਕਈ ਜੋ ਮੀਡੀਆ ਦੀ ਖਬਰ ਆ ਜਾਂਦੀ ਹੈ, ਨਿਕਲ ਜਾਂਦੀ ਹੈ, ਤਾਂ ਉਸ ਤੋਂ ਬਾਅਦ 'ਚ ਸਰਕਾਰਾਂ ਦਾਅਵੇ ਕਰਦੀਆਂ ਰਹਿ ਜਾਂਦੀਆਂ ਕਿ ਖਬਰ ਝੂਠੀ ਹੈ। ਜਾਂ ਤਾਂ ਸਰਕਾਰ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ।
ਸਾਡੇ ਜਦੋਂ ਸਰਕਾਰ ਸੀ ਤਾਂ ਚਿੱਟੇ ਬਾਰੇ ਕਿਸੇ ਨੂੰ ਪਤਾ ਨਹੀਂ ਸੀ, ਕਹਿੰਦੇ ਚਿੱਟੇ ਬਾਰੇ ਕਿਵੇਂ ਪਤਾ ਹੋਊਗਾ ਕਿਉਂਕਿ ਮਜੀਠੀਏ ਦਾ ਨਾਮ ਚਿੱਟਾ ਸੀਗਾ ਜੀ।
ਕਿ ਬਿਕਰਮ ਮਜੀਠੀਆ ਤੇ ਚਿੱਟੇ ਦਾ ਨਾਂ ਇੱਕੋ ਹੀ ਗੱਲ ਹੈ। ਨਾਭਾ ਦੀ ਜੇਲ੍ਹ 'ਚ ਬੈਠੇ ਆ, ਕਦੇ ਉਹ ਕਹਿੰਦੇ ਕਿ ਹੁਣ ਤਾਂ ਉਹੀ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪੈਣੀਆਂ। ਕਿ ਜੇ ਪੰਜਾਬ ਦਾ ਬੇੜਾ ਗਰਕ ਹੋਇਆ, ਇਹਦੇ ਲਈ ਮੁੱਖ ਤੌਰ ਤੇ ਜ਼ਿੰਮੇਵਾਰ ਕੌਣ ਹੈ?
ਇੱਥੇ ਐਮਪੀ ਚਰਨਜੀਤ ਸਿੰਘ ਚੰਨੀ ਨੂੰ ਸਟਾਰ ਪ੍ਰਚਾਰਕ ਦੀ ਸੂਚੀ ਦੇ ਵਿੱਚ ਦਾਖਲ ਕੀਤਾ ਗਿਆ ਸੀ ਵੀ ਇਹ ਪ੍ਰਚਾਰ ਕਰਨਗੇ, ਪਰ ਪ੍ਰਧਾਨ ਮੰਤਰੀ ਨਰਿੰਦਰ modi ਦੇ ਬਿਆਨ ਤੋਂ ਬਾਅਦ ਉਹਨਾਂ ਨੂੰ ਹਟਾ ਦਿੱਤਾ ਗਿਆ ਜੀ।
ਉਹ ਪੰਜਾਬ ਦੇ ਆਗੂਆਂ ਦੇ ਇੱਕ ਅੱਧਾ ਨਾਂ ਰੱਖਦੇ ਜ਼ਰੂਰ ਹੈ ਤਿਆਰ ਕਰਕੇ। ਪ੍ਰਧਾਨ ਮੰਤਰੀ ਇਲੈਕਸ਼ਨ ਲਈ ਪ੍ਰਚਾਰ ਕਰਨ, ਜੀ ਸਦਕੇ ਕਰਨ, ਚੋਣਾਂ ਜਿੱਤਣ ਲਈ ਸਾਰੇ ਆਗੂ ਕਰਦੇ ਆ ਕਿ ਪੰਜਾਬ 'ਚ ਬਿਹਾਰੀਆਂ ਨੂੰ ਨਹੀਂ ਵੜਨ ਦਿੱਤਾ ਜਾਣਾ, ਪੰਜਾਬ ਵਰਸਸ ਬਿਹਾਰ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਐਨਬੀਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਮਿੱਤਰਾ, ਤੁਹਾਡੇ ਨਾਲ ਇਸ ਦੀ ਕਚਹਿਰੀ 'ਚ ਹਾਜ਼ਰ ਹਾਂ। ਲਓ ਸਵਾਲ।
ਜੀ, ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਐਸਜੀਪੀਸੀ ਚੋਣਾਂ ਨੂੰ ਲੈ ਕੇ, ਜਿੱਥੇ ਹਰਜਿੰਦਰ ਸਿੰਘ ਧਾਮੀ ਨੂੰ ਇੱਕ ਵੱਡੀ ਜਿੱਤ ਹਾਸਲ ਮਰੀ ਹੈ। ਹਰ ਸਾਲ ਚੋਣਾਂ ਹੁੰਦੀਆਂ ਨੇ, ਕਾਫੀ ਕੁਝ ਦੇਖਣ ਨੂੰ ਮਿਲਦਾ ਸੀ ਵੀ ਹੁਣ ਤਖਤਾ ਪਲਟੇਗਾ, ਹੁਣ ਧਾਮੀ ਸਾਹਿਬ ਹਾਰਨਗੇ, ਪਰ 2021 ਤੋਂ ਬਾਅਦ ਲਗਾਤਾਰ ਧਾਮੀ ਸਾਹਿਬ ਐਸਜੀਪੀਸੀ ਪ੍ਰਧਾਨ ਦੀ ਕੁਰਸੀ ਤੇ ਕਾਬਜ ਨੇ, ਪਰ ਇਸ ਵਾਰ ਵਿਰੋਧੀ ਧਿਰ ਥੋੜੀ ਕਮਜ਼ੋਰ ਨਜ਼ਰ ਆਈ ਹੈ ਜੀ।
ਦੇਖੋ, ਵਿਰੋਧੀ ਧਿਰ ਕਮਜ਼ੋਰ ਦੀ ਗੱਲ ਆਪਾਂ ਕਰਦੇ ਹਾਂ, ਪਰ ਜੇ ਮੈਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਗੱਲ ਕਰਾਂ ਤਾਂ ਇਸ ਵਾਰ ਜਿਹੜਾ ਪੰਜਵੀਂ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਆ, ਮੈਂ ਇਹ ਸਮਝਦਾ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਿਜ਼ਾਮ ਅੰਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਮਰਹੂਮ ਪ੍ਰਧਾਨ ਰਹੇ ਹੈ ਜਥੇਦਾਰ ਗੁਰਚਰਨ ਸਿੰਘ ਟੌਹੜਾ, ਉਸ ਤੋਂ ਬਾਅਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪਹਿਲੇ ਪ੍ਰਧਾਨ ਹੈ ਜਿਨ੍ਹਾਂ ਦੀ ਇੰਨੀ ਮਕਬੂਲੀਅਤ ਹੈ, ਪੰਜਵੀਂ ਵਾਰ ਪ੍ਰਧਾਨ ਬਣਨਾ। ਔਰ ਮੈਂ ਇਹ ਵੀ ਕਹਾਂਗਾ ਕਿ ਪਿਛਲੇ ਸਮੇਂ 'ਚ ਜਿਸ ਕਦਰ akalidal ਵੱਡੇ ਸੰਕਟ ਚੋਂ ਨਿਕਲਦਾ ਰਿਹਾ, ਜਿਸ ਕਦਰ ਜਥੇਦਾਰਾਂ ਦੇ ਮਾਮਲਿਆਂ ਨੂੰ ਲੈ ਕੇ ਉਲਟ ਫੇਰ ਹੁੰਦੇ ਰਹੇ, ਉਹ ਸਾਰੇ ਕਰਦੇ ਚੱਲਦੇ ਜਿਸ ਤਰ੍ਹਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੰਭਾਲ ਕੇ ਰੱਖਿਆ ਔਰ ਜਿਹੜੇ ਨਤੀਜੇ ਹੁਣ ਸਾਹਮਣੇ ਆਏ ਆ, ਉਹਦੇ ਮੁਤਾਬਕ ਕਿਹਾ ਜਾ ਸਕਦਾ ਕਿ ਇਸ ਵੇਲੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪੰਥ ਦੇ ਸਿਰਮੌਰ ਆਗੂ ਹੈ। ਠੀਕ ਹੈ, akalidal ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਇੱਕ ਆਪਾਂ ਕਹਿ ਸਕਦੇ ਹਾਂ ਰਾਜਸੀ ਜਮਾਤ ਦਾ ਵੱਖਰੀ ਗੱਲ ਹੈ, ਪਰ ਜੇ ਆਪਾਂ ਐਸਜੀਪੀਸੀ ਦੀ ਧਾਰਮਿਕ ਮਾਮਲਿਆਂ ਦੀ ਗੱਲ ਕਰੀਏ ਤਾਂ ਇਸ ਵੇਲੇ ਐਡੇ ਵੱਡੇ ਕੱਦ ਦਾ ਪੰਥਕ ਧਿਰਾਂ ਦੇ ਕੋਲ ਕੋਈ ਵੀ ਆਗੂ ਨਹੀਂ ਹੈ। ਇਸ ਕਰਕੇ ਐਨ ਉਹ ਖੁੱਲ੍ਹ ਕੇ ਪੰਥਕ ਸਫਾਂ 'ਚ ਖੇਡਦੇ ਨੇ, ਖੁੱਲ੍ਹ ਕੇ ਆਪਣਾ ਵਿਊ ਪੁਆਇੰਟ ਰੱਖਦੇ ਆ ਔਰ ਉਹਨੂੰ ਪ੍ਰਵਾਨ ਵੀ ਕਰਾਉਂਦੇ ਆ। ਬਹੁਤ ਹੀ ਪਿਛਲੇ ਲੰਬੇ ਸਮੇਂ ਤੇ ਜੇ ਆਪਾਂ ਨਜ਼ਰ ਮਾਰੀ ਜਾਏ, ਜਿਸ ਤਰ੍ਹਾਂ ਤੁਸੀਂ ਕਿਹਾ ਵਿਰੋਧੀ ਧਿਰਾਂ ਦੀ ਕਮਜ਼ੋਰ ਹੋਣ ਦੀ ਗੱਲ, ਮੈਂ ਕਹਾਂਗਾ ਕਿ ਵਿਰੋਧੀ ਧਿਰਾਂ ਕਮਜ਼ੋਰ ਹੋਣਗੀਆਂ ਤਾਂ ਇੱਕ ਪਾਸੇ ਰਹਿ ਗਈ ਗੱਲ। ਅੱਜ ਦੀ ਇਲੈਕਸ਼ਨ ਤੋਂ ਇਹ ਲੱਗਦਾ ਕਿ ਵਿਰੋਧੀ ਧਿਰਾਂ ਦੇ ਅੱਲੇ ਪੱਲੇ ਕੁਝ ਨਹੀਂ ਰਿਹਾ। 136 ਵੋਟਾਂ ਪਈਆਂ, 136 ਵੋਟਾਂ ਦੇ ਚੋਂ 117 ਵੋਟਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇਕੱਲੇ ਹੀ ਲੈ ਗਏ। ਵਿਰੋਧੀ ਧਿਰ ਦੇ ਆਗੂ ਸੀ ਜਿਹੜੇ ਮਿੱਠੂ ਸਿੰਘ ਕਾਨਕੇ, ਉਹਨਾਂ ਨੂੰ ਕਿੰਨੀਆਂ ਵੋਟਾਂ ਪਈਆਂ? 18। ਯਾਨੀ ਹੁਣ ਅੰਦਾਜ਼ਾ ਲਗਾਇਆ ਜਾ ਸਕਦਾ, ਕੋਈ ਮੁਕਾਬਲਾ ਹੁੰਦਾ ਨਾ, ਨੇੜੇ ਤੇੜੇ ਗੱਲ ਹੋਵੇ, ਕੋਈ 5, 10, 15, 20 ਵੋਟਾਂ ਦਾ ਫਰਕ ਹੋਵੇ, ਜਦੋਂ ਗੈਪ ਇੰਨਾ ਜ਼ਿਆਦਾ ਹੋਵੇ ਤਾਂ ਫਿਰ ਕਮਜ਼ੋਰ ਨਹੀਂ ਕਿਹਾ ਜਾ ਸਕਦਾ, ਫਿਰ ਤਾਂ ਕਿਹਾ ਜਾ ਸਕਦਾ ਕਿ ਇੱਕ ਸਿੰਬੋਲਿਕ ਕਹਿ ਲਈਏ, ਇੱਕ ਨੈਤਿਕ ਤੌਰ ਤੇ ਵਿਰੋਧੀ ਧਿਰ ਨੇ ਲੜਾਈ ਦਿੱਤੀ ਹੈ ਕਿ ਵੀ ਹਾਂ, ਅਸੀਂ ਤੁਹਾਨੂੰ ਪ੍ਰਵਾਨ ਨਹੀਂ ਕਰਦੇ, ਅਸੀਂ ਵੋਟਾਂ ਪਾਉਣੀਆਂ ਪਾਉਣੀਆਂ, ਵੋਟਾਂ ਦੀ ਲੜਾਈ ਲੜਨੀ ਲੜਨੀ ਹੈ। ਵੋਟਾਂ ਜ਼ਰੂਰ ਪਵਾ ਲਈਆਂ ਪਰ ਵੋਟਾਂ ਚੋਂ ਨਿਕਲਿਆ ਕੁਝ ਨਹੀਂ। ਇਹ ਗੱਲ। ਦੂਜੀ ਗੱਲ ਕਿਧਰੇ ਇਹ ਵੀ ਸਾਬਤ ਹੋ ਰਹੀ ਹੈ ਕਿ ਜਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਬਣੀਆਂ, ਦੇਖੋ ਜੇ ਆਪਾਂ ਪਿਛਲੇ ਸਮੇਂ ਜਿੱਦਾਂ ਦੇ ਘਮਸਾਨ ਪਏ, ਆਪਾਂ ਜ਼ਿਕਰ ਕਰ ਰਹੇ ਹਾਂ ਕਿ ਅਕਾਲ ਤਖਤ ਦੇ ਜਥੇਦਾਰਾਂ ਦੀਆਂ ਨਿਯੁਕਤੀਆਂ ਬਦਲੀਆਂ ਗਈਆਂ, ਅਕਾਲ ਤਖਤ ਦੀ ਫਸੀਲ ਤੇ ਖੜੇ ਹੋ ਕੇ ਪੰਥਕ ਆਗੂਆਂ ਨੂੰ ਸਜ਼ਾਵਾਂ ਸੁਣਾਈਆਂ ਗਈਆਂ, ਤਨਖਾਹਾਂ ਲਈਆਂ ਗਈਆਂ, akalidal ਦੁਫਾੜ ਹੋਇਆ, ਐਡਵੋਕੇਟ ਰਜਿੰਦਰ ਸਿੰਘ ਧਾਮੀ ਜਿੱਦਾਂ ਐਸਜੀਪੀਸੀ ਦੇ ਪ੍ਰਧਾਨ ਬਣੇ ਆ, ਉਹ ਜਿਹੇ ਹਾਲਾਤ ਦੇ ਚੱਲਦਿਆਂ ਜਿਹੜਾ ਅਕਾਲ ਤਖਤ ਦੇ ਜਿਹੜੇ ਜਥੇਦਾਰ ਰਹੇ ਗਿਆਨੀ ਹਰਪ੍ਰੀਤ ਸਿੰਘ, ਉਹ ਪੁਨਰ ਸੁਰਜੀਤ akalidal ਦੇ ਪ੍ਰਧਾਨ ਬਣੇ। ਬੀਬੀ ਜਗੀਰ ਕੌਰ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਵਡਾਲਾ, ਵੱਡੇ ਵੱਡੇ ਕੱਦਾਵਰ ਆਗੂ ਉਹ ਧਿਰ ਨਾਲ ਵੀ ਚਲੇ ਗਏ। ਇਹਦੇ ਬਾਵਜੂਦ ਵੀ ਜੋ ਦੇਖੋ ਆਪਣੇ ਸਾਹਮਣੇ ਦਾ ਹੁਣ ਐਸਜੀਪੀਸੀ ਇਲੈਕਸ਼ਨ ਤੋਂ ਹੀ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਨਾ, ਹੋਰ ਤਾਂ ਕੋਈ ਪਰਖ ਦੀ ਘੜੀ ਹੈ ਨਹੀਂ। ਇੱਕ ਦੂਜੇ ਦੇ ਖਿਲਾਫ ਵਿਰੋਧਤਾਈਆਂ 'ਚ ਬੋਲਣਾ, ਮੀਡੀਆ 'ਚ ਆ ਕੇ ਗੱਲ ਕਰਨਾ, ਹਰ ਇੱਕ ਦਾ ਆਪਣਾ ਅਧਿਕਾਰ ਹੈ, ਇੱਕ ਵੱਖਰਾ ਮੁੱਦਾ ਹੈ। ਪਰ ਜਿਹੜੇ ਐਸਜੀਪੀਸੀ ਦਾ ਮੌਜੂਦਾ ਹਾਊਸ ਹੈ, ਮੌਜੂਦਾ ਹਾਊਸ ਦੇ ਚੱਲਦਿਆਂ ਲਗਾਤਾਰ ਆਪਾਂ ਕਹਿ ਸਕਦੇ ਹਾਂ ਕਿ ਵਿਰੋਧੀ ਧਿਰ ਦੀ ਸਾਖ ਘਟੀ ਹੈ। ਪਿਛਲੀ ਵਾਰੀ ਕਹਿੰਦੇ 33-35 ਵੋਟਾਂ ਪਈਆਂ, ਉਹ ਘਟ ਕੇ 18 ਤੇ ਆ ਗਈਆਂ, 15 ਵੋਟਾਂ ਘਟੀਆਂ। ਐਸਜੀਪੀਸੀ ਦੇ ਜਿਹੜੇ ਮੌਜੂਦਾ ਪ੍ਰਧਾਨ ਹੈ ਉਹਨੂੰ 10 ਵੋਟਾਂ ਪਿਛਲੇ ਸਾਲ ਨਾਲੋਂ ਵੀ ਵੱਧ ਪਈਆਂ। ਇਸ ਤਰ੍ਹਾਂ ਜਿੱਥੇ ਉਹਨਾਂ ਦੀ ਮਕਬੂਲੀਅਤ ਹੈ, ਦੂਜੇ ਪਾਸੇ ਮੈਨੂੰ ਲੱਗਦਾ ਹੈ ਕਿ ਪੁਨਰ ਸੁਰਜੀਤ akalidal ਜਾਂ ਪੰਥਕ ਧਿਰਾਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ, ਉਹਨਾਂ ਨੂੰ ਆਪਣੇ ਆਪ 'ਚ ਇੱਕ ਵੱਡਾ ਝਟਕਾ ਲੱਗਦਾ ਨਜ਼ਰ ਆ ਰਿਹਾ। ਔਰ ਜਦੋਂ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਡਾਕਟਰ ਦਲਜੀਤ ਸਿੰਘ ਚੀਮਾ, ਉਹਨਾਂ ਨੇ ਦੇਖੋ ਕਹਿਣਾ ਹੀ ਸੀ, ਉਹਨਾਂ ਦਾ ਕਹਿਣਾ ਬਣਦਾ ਸੀ। ਉਹ ਕਹਿੰਦੇ ਕਿ ਜੀ ਐਤਕੀ 18 ਵੋਟਾਂ ਲੈ ਗਏ ਆ, ਪਿਛਲੀ ਵਾਰੀ 35 ਲੈ ਕੇ ਗਏ ਸੀ। ਇਹ ਤੋਂ ਲੱਗਦਾ ਕਿ ਆਉਣ ਵਾਲੀ ਜਿਹੜੀ ਚੋਣ ਹੈ ਉਹ ਤਾਂ ਸਰਬਸੰਮਤੀ ਨਾਲ ਹੀ ਹੋਏਗੀ। ਸੋ ਇੱਕ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜਿਹੜਾ ਐਸਜੀਪੀਸੀ ਦਾ ਮੌਜੂਦਾ ਜਨਰਲ ਹਾਊਸ ਹੈ, ਜਦ ਤੱਕ ਆਮ ਜਨਰਲ ਹਾਊਸ ਦੀਆਂ ਵੋਟਾਂ ਨਹੀਂ ਪੈਂਦੀਆਂ ਉਹ ਤਾਂ ਵੱਖਰਾ ਮਾਮਲਾ ਹੈ। ਵੋਟਾਂ ਪਾ ਕੇ ਕੌਣ ਮੈਂਬਰ ਬਣਨਗੇ, ਕੌਣ ਜਿੱਤ ਕੇ ਆਏਗਾ, ਵੋਟਾਂ ਪੈਣਗੀਆਂ, ਕਦੋਂ ਪੈਣਗੀਆਂ, ਬਹੁਤ ਕੁਝ ਉਹਦੇ ਨਾਲ ਜੁੜਿਆ। ਉਸ ਮੁੱਦੇ ਤੇ ਆਪਾਂ ਜੇ ਨਾ ਵੀ ਜਾਈਏ ਤਾਂ ਮੌਜੂਦਾ ਜਨਰਲ ਹਾਊਸ ਦੀ ਗੱਲ ਕਰੀਏ, ਮੌਜੂਦਾ ਜਨਰਲ ਹਾਊਸ ਦੇ ਚੱਲਦਿਆਂ ਲੱਗਦਾ ਨਹੀਂ ਕਿ ਨੇੜੇ ਭਵਿੱਖ 'ਚ ਜਿਹੜੀਆਂ ਉਹਦੇ ਅੰਦਰ ਵਿਰੋਧੀ ਧਿਰਾਂ ਕਿਤੇ ਕੋਈ ਨੇੜੇ ਤੇੜੇ ਵੀ ਲੜਾਈ ਦੇ ਪਹੁੰਚ ਸਕਦੀਆਂ ਨੇ, ਬਹੁਤ ਦੂਰ ਹੈ। ਜਿੱਦਾਂ ਆਪਾਂ ਆਮ ਕਹਿ ਦਿੰਦੇ ਹਾਂ ਜੇ ਦਿੱਲੀ ਦੂਰ ਹੈ, ਦਿੱਲੀ ਦੂਰ ਕਿਤੇ ਤੇ ਦਿੱਲੀ ਦਿਸਦੀ ਨਹੀਂ, ਦੂਰ ਹੁੰਦੀ ਤਾਂ ਫਿਰ ਵੀ ਅੰਦਾਜ਼ਾ ਲਾ ਲੈਂਦਾ। ਇੱਥੇ ਪਤਾ ਹੀ ਨਹੀਂ ਕਿ ਕਿੰਨੀ ਕੁ ਦੂਰ ਹੈ, ਕਿ ਪਹੁੰਚਾਂਗੇ ਕਿ ਨਹੀਂ ਪਹੁੰਚਾਂਗੇ। ਇਹੋ ਜਿਹੀ ਸਥਿਤੀ ਬਣ ਗਈ ਹੈ ਵਿਰੋਧੀ ਧਿਰ ਦੀ। ਜਿਸ ਤਰ੍ਹਾਂ ਐਸਜੀਪੀਸੀ ਦੇ ਮੈਂਬਰਾਂ ਨੇ ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ ਵੋਟਾਂ ਪਾਈਆਂ ਐਡਵੋਕੇਟ ਰਜਿੰਦਰ ਸਿੰਘ ਧਾਮੀ ਨੂੰ, ਉਹ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਚਾਹੇ ਦੂਜੇ ਪਾਸੇ ਜਿਹੜਾ ਹੈਗਾ ਗਿਆਨੀ ਹਰਜੀਤ ਸਿੰਘ ਹੋਣੀ ਹੋਣ, ਚਾਹੇ ਪ੍ਰੋਫੈਸਰ ਚੰਦੂਮਾਜਰਾ ਹੋਵੇ, ਚਾਹੇ ਵਡਾਲਾ ਹੋਵੇ, ਬੀਬੀ ਜਗੀਰ ਕੌਰ ਹੋਣ, ਦੂਜੇ ਕੱਦਾਵਰ ਆਗੂ ਹੋਣ, ਕਿਸੇ ਆਗੂਆਂ ਦੀ ਪਹੁੰਚ ਐਸਜੀਪੀਸੀ ਮੈਂਬਰਾਂ ਨਾਲ ਜਿੱਦਾਂ ਹੋਣੀ ਚਾਹੀਦੀ ਸੀ ਉਹ ਨਹੀਂ ਹੋਈ। ਅੱਜ ਦੀਆਂ ਜਿਹੜਾ ਵੋਟਾਂ, ਅੱਜ ਦਾ ਜਿਹੜਾ ਨਤੀਜਾ ਦੇਖੋ, ਇਸ ਬਹੁਤਾ ਤੈਅ ਹੀ ਸੀ, ਇਹ ਪਤਾ ਹੀ ਸੀ ਕਿ ਐਡਵੋਕੇਟ ਰਜਿੰਦਰ ਸਿੰਘ ਧਾਮੀ ਹੀ ਬਣਨਗੇ। ਜਿੱਦਾਂ ਇੱਕ ਦਿਨ ਪਹਿਲਾਂ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਐਲਾਨ ਕਰਤਾ ਸੀ ਅੰਮ੍ਰਿਤਸਰ ਦੇ ਵਿੱਚ ਕਿ ਸਾਡੇ ਉਮੀਦਵਾਰ ਐਡਵੋਕੇਟ ਰਜਿੰਦਰ ਸਿੰਘ ਧਾਮੀ ਹੋਣਗੇ।
ਉਹ ਤਾਂ ਉਹਨਾਂ ਨੇ ਐਲਾਨ ਕੀਤਾ, ਪਰ ਇਹ ਮੀਡੀਆ 'ਚ ਵੀ, ਪੰਥਕ ਧਿਰਾਂ 'ਚ ਵੀ ਇਹ ਪਤਾ ਹੀ ਸੀ ਕਿ ਧਾਮੀ ਸਾਹਿਬ ਹੀ ਅਗਲੇ ਪ੍ਰਧਾਨ ਬਣਨ ਜਾ ਰਹੇ ਆ। ਪ੍ਰਧਾਨ ਬਣਨਾ ਆਪਣੇ ਆਪ 'ਚ ਇੱਕ ਵੱਡੀ ਗੱਲ ਹੈ, ਪਰ ਉਸ ਤੋਂ ਬਾਅਦ ਦੇ ਵਿੱਚ ਇਸ ਤਰ੍ਹਾਂ ਵਿਰੋਧੀ ਧਿਰ ਨੂੰ ਨਮੋਸ਼ੀ ਭਰੀ ਹਾਰ ਹੋਣੀ, ਯਾਨੀ ਜਿੰਨੀਆਂ ਕੁ ਵੋਟਾਂ ਸੀ ਓਨੀਆਂ ਵੀ ਨਾ ਸੰਭਾਲ ਕੇ ਰੱਖਣੀਆਂ, ਇਹ ਤੋਂ ਲੱਗਦਾ ਕਿ ਬਰਾਏ ਨਾਮ ਹੀ ਵਿਰੋਧੀ ਧਿਰ ਰਹਿ ਗਈ ਹੈ। ਜਦ ਤੱਕ ਮੌਜੂਦਾ ਜਨਰਲ ਹਾਊਸ ਹੈ, ਲੱਗਦਾ ਨਹੀਂ ਕਿ ਵਿਰੋਧੀ ਧਿਰ ਕਿਤੇ ਨੇੜੇ ਤੇੜੇ ਵੀ ਲੜਾਈ ਦੇ ਵਿੱਚ ਪਹੁੰਚ ਸਕਦੀ ਹੈ। ਅੱਜ ਦੀ ਜਿਹੜੀ ਜਿੱਤ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਇਹ ਸਾਬਤ ਕਰਦਾ ਹੈ। ਦੂਜੀ ਗੱਲ ਇਹ ਵੀ ਸਾਬਤ ਕਰਦੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੰਬੇ ਸਮੇਂ ਤੋਂ, ਜਿੱਦਾਂ ਮੈਂ ਵੀ ਬੀਇੰਗ ਰਿਪੋਰਟਰ ਕਵਰ ਕਰਦਾ ਆਇਆ ਇਲੈਕਸ਼ਨ ਨੂੰ, ਆਪ ਉੱਥੇ ਜਾ ਕੇ ਜਨਰਲ ਹਾਊਸ ਮੌਕੇ ਤੇ ਜਾ ਕੇ ਕਵਰ ਕੀਤੀ ਮੈਂ ਅੰਮ੍ਰਿਤਸਰ। ਜਥੇਦਾਰ ਟੌਹੜਾ ਤੋਂ ਬਾਅਦ ਪਹਿਲੇ ਕੱਦਾਵਰ ਆਗੂ ਉੱਭਰ ਕੇ ਸਾਹਮਣੇ ਆਇਆ ਐਡਵੋਕੇਟ ਧਾਮੀ, ਜਿਹੜੇ ਕਿ ਇਸ ਵੇਲੇ ਇੱਕ ਤਰੀਕੇ ਨਾਲ ਕਿਹਾ ਜਾ ਸਕਦਾ ਕਿ ਸਾਰਿਆਂ ਦੇ ਸਰਬਪ੍ਰਵਾਨਿਤ ਆਗੂ ਦੇ ਤੌਰ ਤੇ ਉੱਭਰੇ ਹੈ ਔਰ ਆਉਣ ਵਾਲੇ ਸਮੇਂ 'ਚ ਵੀ ਉਹਨਾਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਅਹਿਮ ਮੁੱਦਿਆਂ ਤੇ ਜਿੱਦਾਂ ਉਹਨਾਂ ਨੇ ਪਿਛਲੇ ਸਮੇਂ 'ਚੋਂ ਸੰਕਟ 'ਚੋਂ ਕੱਢ ਕੇ ਲਿਆਂਦਾ ਪੰਥ ਨੂੰ। ਦੇਖੋ, ਹਾਲਾਂਕਿ ਇੱਕ ਮੌਕਾ ਸੀ, ਆਪ ਵੀ ਉਸ ਦੀ ਹੋਇਆ ਦੇ ਕੇ ਘਰ ਬੈਠ ਗਏ ਸੀ। ਉਦੋਂ ਵੀ ਆਪਾਂ ਕਹਿੰਦੇ ਸੀ ਕਿ ਮੈਂ ਬਹੁਤ ਘੱਟ ਇੱਦਾਂ ਦੇ ਮੌਕੇ ਦੇਖੇ ਹੋਣੇ ਆ ਕਿ ਕੋਈ ਨੇਤਾ ਘਰ ਬੈਠ ਗਿਆ ਹੋਵੇ ਤੇ ਉਹਨੂੰ ਮਨਾਉਣ ਲਈ ਵਾਰੀ-ਵਾਰੀ ਇੱਕ ਧਿਰ ਨਹੀਂ, ਸਾਰਿਆਂ ਧਿਰਾਂ ਦੇ ਆਗੂ ਜਾਣ ਕਿ ਨਹੀਂ, ਤੁਸੀਂ ਆਓ, ਆ ਕੇ ਜ਼ਿੰਮੇਵਾਰੀ ਸੰਭਾਲੋ। ਉਹਨਾਂ ਨੇ ਤਾਂ ਜ਼ਿੰਮੇਵਾਰੀ ਸੰਭਾਲੀ ਸੰਭਾਲੀ, ਪਰ ਮੌਜੂਦਾ ਜਿਹੜੀਆਂ ਪੰਥਕ ਧਿਰਾਂ ਕਹਿ ਲਈਏ, ਐਸਜੀਪੀਸੀ ਦੇ ਜਿਹੜੇ ਮੈਂਬਰ ਹੈ, ਜਨਰਲ ਹਾਊਸ ਜਿਹੜੇ ਮਿੰਨੀ ਪਾਰਲੀਮੈਂਟ ਦੇ ਤੌਰ ਤੇ, ਸਿੱਖਾਂ ਦੀ ਮਿੰਨੀ ਪਾਰਲੀਮੈਂਟ ਵਜੋਂ ਵੀ ਜਾਣਿਆ ਜਾਂਦਾ ਹੈ ਮੀਡੀਆ ਦੇ ਅੰਦਰ, ਉਸ ਮਿੰਨੀ ਪਾਰਲੀਮੈਂਟ ਹਾਊਸ ਨੇ ਇਹ ਫਿਰ ਇੱਕ ਵਾਰ ਫੇਰ ਮੋਹਰ ਲਾਤੀ ਔਰ ਪੰਜਵੀਂ ਵਾਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਉਹਨਾਂ ਦੀ ਟੀਮ ਅੱਜ ਦੀ ਚੋਣ ਚੋਂ ਜੇਤੂ ਹੋ ਕੇ ਬਾਹਰ ਆਈ ਹੈ ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਚੰਡੀਗੜ੍ਹ ਨਗਰ ਨਿਗਮ ਚੋਣਾਂ ਨੂੰ ਲੈ ਕੇ। ਹੁਣ ਤਾਂ ਹਰ ਸਾਲ ਇੱਕ ਡਰਾਮਾ ਜਿਹਾ ਦੇਖਣ ਨੂੰ ਮਿਲਦਾ ਹੈ ਜੀ, ਲੀਡਰ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆਉਂਦੇ ਨੇ। ਅੱਜ ਵੀ ਚੰਡੀਗੜ੍ਹ ਨਗਰ ਨਿਗਮ ਚੋਣਾਂ ਦੇ ਵਿੱਚ ਭਾਜਪਾ ਦੇ ਜਿਹੜੇ ਕੌਂਸਲਰ ਨੇ ਉਹ ਬਾਕੀਆਂ ਦੇ ਨਾਲ ਲੜਦੇ ਹੋਏ ਨਜ਼ਰ ਆਏ ਨੇ ਜੀ।
ਲੱਗਦਾ ਕਿ ਚੰਡੀਗੜ੍ਹ ਨਗਰ ਨਿਗਮ ਹਾਲਾਂਕਿ ਬੜਾ ਮਾਡਰਨ ਸਿਟੀ ਹੈ, ਬੜਾ ਚਰਚਿਤ ਹੈ, ਦੁਨੀਆ ਭਰ 'ਚ ਇਹਦਾ ਨਾਂ ਲਿਆ ਜਾਂਦਾ ਹੈ, ਪਰ ਇਹ ਨਗਰ ਨਿਗਮ ਦੀਆਂ ਜਦੋਂ ਮੀਟਿੰਗਾਂ ਹੁੰਦੀਆਂ ਨੇ, ਚੋਣਾਂ ਹੁੰਦੀਆਂ, ਜਿਹੜਾ ਉਹਦਾ ਘਮਸਾਨ ਮੱਚਦਾ ਹੈ, ਉਹ ਚਾਹੇ ਵਿਧਾਨ ਸਭਾ ਦੀਆਂ ਵੋਟਾਂ ਹੋਣ, ਚਾਹੇ ਪਾਰਲੀਮੈਂਟ ਦੀਆਂ ਵੋਟਾਂ ਹੋਣ, ਉਹ ਤੋਂ ਵੀ ਇਹਦਾ ਰਿਕਾਰਡ ਉੱਪਰ ਚਲਾ ਜਾਂਦਾ ਲੜਾਈ ਝਗੜਿਆਂ ਨੂੰ ਲੈ ਕੇ। ਮੇਰਾ ਖਿਆਲ ਹੈ ਥੋੜ੍ਹੀ ਦੇਰ ਬਾਅਦ ਕੋਈ ਨਾ ਕੋਈ ਜਨਰਲ ਹਾਊਸ ਅਜਿਹਾ ਆਉਂਦਾ ਜਦੋਂ ਇੱਕ ਦੂਜੇ ਦੇ ਗਲਾਵਾਂ 'ਚ ਹੱਥ ਪਾਇਆ ਜਾਂਦਾ, ਧੱਕਾ ਮੁੱਕੀ ਕੀਤੀ ਜਾਂਦੀ ਹੈ। ਅੱਜ ਦਾ ਜਨਰਲ ਹਾਊਸ ਵੀ ਇਸੇ ਤਰੀਕੇ ਨਾਲ ਧੱਕਾ ਮੁੱਕੀ। ਮੁੱਦਾ ਜਿਹੜਾ ਇੱਥੋਂ ਦਾ ਪਾਰਲੀਮੈਂਟ ਮੈਂਬਰ ਹੈ ਮੀਤ ਤਿਵਾੜੀ, ਉਹਦੇ ਬਾਰੇ ਸੀ ਕਿ ਜੀ ਉਹ ਭਾਜਪਾ ਵਾਲੇ ਕਹਿੰਦੇ, ਦੇਖੋ ਜੀ, ਜਦੋਂ ਗ੍ਰਾਂਟਾਂ ਵੰਡਦੇ ਆ ਸਾਨੂੰ ਪੁੱਛਦੇ ਨਹੀਂ, ਬਾਹਰ ਐਤਵਾਰ ਨੂੰ ਆਉਂਦੇ ਆ, ਸਾਨੂੰ ਪਤਾ ਹੀ ਨਹੀਂ ਹੁੰਦਾ, ਸਾਡੇ ਏਰੀਏ 'ਚ ਗ੍ਰਾਂਟ ਵੰਡ ਕੇ ਜਾਂਦੇ ਆ, ਸਾਨੂੰ ਬੁਲਾਇਆ ਨਹੀਂ ਜਾਂਦਾ।
ਹੁਣ ਇਹ ਤਾਂ ਗ੍ਰਾਂਟ ਤਾਂ ਜਿਹੜੀ ਪਾਰਲੀਮੈਂਟ ਮੈਂਬਰਾਂ ਨੇ ਆਪਣੀ ਵੰਡਣੀ ਹੈ, ਇਹ ਰਵਾਇਤ ਜਾਂ ਪਿਰਤ ਕਿਹਨੇ ਪਾਈ ਵੀ ਹੈ? ਵਿਰੋਧੀ ਧਿਰਾਂ ਦੀ ਜੇ ਆਪਾਂ ਗੱਲ ਕਰ ਲਈਏ, ਭਾਜਪਾ ਜੇ ਗੱਲ ਕਰਦੀ ਹੈ, ਹੁਣ ਪਾਰਲੀਮੈਂਟ ਮੈਂਬਰ ਇੱਥੋਂ ਦਾ congress ਦਾ ਹੈ, ਇਹ ਤੋਂ ਪਹਿਲਾਂ ਭਾਜਪਾ ਦੇ ਸੀ। ਭਾਜਪਾ ਵਾਲੇ ਆਪਣੇ ਢੰਗ ਨਾਲ ਚੱਲਦੇ ਆ, congress ਵਾਲੇ ਆਪਣੇ ਢੰਗ ਨਾਲ ਚੱਲਦੇ ਆ। ਦੇਖੋ, ਜਿਨ੍ਹਾਂ ਨੇ ਜਿਤਾਇਆ ਉਹ ਤਾਂ ਉਹਨਾਂ ਦੀ ਰਾਜਨੀਤੀ ਕਰਨਗੇ। ਸੋ ਭਾਜਪਾ ਵਾਲਿਆਂ ਦੀ ਜਨਰਲ ਹਾਊਸ ਦੇ ਵਿੱਚ ਇਹ ਲੜਾਈ ਬੇਮਾਇਨਾ ਲੜਾਈ ਸੀ ਕਿ ਜੀ ਸਾਨੂੰ ਪਾਰਲੀਮੈਂਟ ਮੈਂਬਰ ਪੁੱਛਦਾ ਨਹੀਂ। ਕਿਉਂ ਪੁੱਛੇ ਪਾਰਲੀਮੈਂਟ ਮੈਂਬਰ? ਕਿ ਦੂਜੇ ਜਦੋਂ ਕਿਤੇ ਪ੍ਰਧਾਨ ਮੰਤਰੀ ਆਉਂਦਾ ਹੈ, ਉਹ ਦੂਜਿਆਂ ਨੂੰ ਪੁੱਛਦਾ ਹੈ। ਇਸੇ ਤਰੀਕੇ ਨਾਲ ਕੋਈ ਮੁੱਖ ਮੰਤਰੀ ਜਾਂਦਾ ਹੈ, ਜਿਹੜੇ ਵਿਰੋਧੀ ਹੁੰਦੇ ਉਹਨਾਂ ਨੂੰ ਪੁੱਛਦਾ ਹੈ। ਵਿਰੋਧੀਆਂ ਦੇ ਹਲਕੇ ਜਾ ਕੇ ਮੁੱਖ ਮੰਤਰੀ ਮੀਟਿੰਗਾਂ ਕਰ ਜਾਂਦੇ, ਗ੍ਰਾਂਟਾਂ ਵੰਡ ਜਾਂਦੇ ਆ। ਇਹਦੇ ਐਮਐਲਏ ਬੈਠੇ ਬਿਠਾਏ ਰਹਿ ਜਾਂਦੇ, ਉਹਨਾਂ ਨੂੰ ਪੁੱਛਦਾ ਤੱਕ ਨਹੀਂ। ਸੋ ਪਾਰਲੀਮੈਂਟ ਮੈਂਬਰ ਦਾ ਆਪਣਾ ਇੱਕ ਅਧਿਕਾਰ ਹੈ। ਇਹ ਫਜ਼ੂਲ ਦਾ ਝਗੜਾ ਰਗੜਾ ਖੜਾ ਕੀਤਾ ਗਿਆ ਇਹ ਮਨੀਸ਼ ਤਿਵਾੜੀ ਆਪਣੀ ਮਰਜ਼ੀ ਨਾਲ ਗ੍ਰਾਂਟਾਂ ਵੰਡਦਾ ਹੈ। ਜੇ ਇੱਦਾਂ ਪੁੱਛ ਕੇ ਕੋਈ ਉਹਨਾਂ ਦੀ ਤਾਂ ਜਨਰਲ ਹਾਊਸ ਨੇ ਪਾਸ ਕਰਨੀ ਹੋਵੇ ਗ੍ਰਾਂਟ, ਫਿਰ ਤਾਂ ਹੈ, ਜਾਂ ਇਹ ਕਹਿ ਸਕਦੇ ਹੈ ਕਿ ਜਿਹੜਾ ਨਗਰ ਨਿਗਮ ਦਾ ਫੰਡ ਹੈ ਉਹਦੇ ਚੋਂ ਗਲਤ ਵਰਤੋਂ ਹੋ ਗਈ, ਫਿਰ ਵੀ ਕਿਹਾ ਜਾ ਸਕਦਾ ਹੈ। ਹੁਣ ਚੰਡੀਗੜ੍ਹ ਦਾ ਇੱਕ ਚੁਣਿਆ ਹੋਇਆ ਪਾਰਲੀਮੈਂਟ ਮੈਂਬਰ ਆ, ਉਹਦਾ ਅਧਿਕਾਰ ਆ ਗ੍ਰਾਂਟਾਂ ਦੇਣੀਆਂ। ਅਗਲੀ ਵਾਰੀ ਵੀ ਇਲੈਕਸ਼ਨ ਲੜਨੀ ਹੈ ਜੇ ਉਸਨੇ ਦੇਖਣਾ ਹੈ ਕਿ ਮੈਂ ਚੰਡੀਗੜ੍ਹ ਦੇ ਲੋਕਾਂ ਨੂੰ ਨਾਲ ਕਿਵੇਂ ਲੈ ਕੇ ਚੱਲਣਾ ਹੈ। ਸੋ ਉਦੋਂ ਜਿਹੜੇ ਭਾਜਪਾ ਵਾਲੇ ਉਹਨਾਂ ਨੇ ਆਪਣੇ ਖੇਮੇ ਚਲੇ ਜਾਣਾ, ਆਪ ਵਾਲਿਆਂ ਨੇ ਆਪਣੇ ਖੇਮੇ ਚਲੇ ਜਾਣਾ, congress ਵਾਲਿਆਂ ਨੇ ਆਪਣੇ ਚ। ਸੋ ਪਾਰਲੀਮੈਂਟ ਮੈਂਬਰ ਦਾ ਇੱਕ ਆਪਣਾ ਅਧਿਕਾਰ ਹੈ। ਇਸ ਲੜਾਈ ਦੇ ਚੱਲਦਿਆਂ ਇੱਕ ਪੋਲੀਟੀਕਲ ਲੜਾਈ ਤਾਂ ਜ਼ਰੂਰ ਹੈ, ਇੱਕ ਦੂਜੇ ਦੇ ਉੱਪਰ ਦੂਸ਼ਣਬਾਜ਼ੀ ਵਾਲੀ ਗੱਲ, ਪਰ ਇਸ ਤੋਂ ਬਾਅਦ ਮੈਨੂੰ ਲੱਗਦਾ ਨਹੀਂ ਇਹਦੇ ਤੋਂ ਕੱਢਣ ਪਾਉਣ ਨੂੰ ਨਜ਼ਰ ਆ ਰਿਹਾ ਜੀ।
ਅਖਬਾਰਾਂ ਨੂੰ ਲੈ ਕੇ, ਜਿੱਥੇ ਅਖਬਾਰਾਂ ਦੀਆਂ ਗੱਡੀਆਂ ਰੋਕੀਆਂ ਗਈਆਂ ਨੇ, ਰਾਤ ਦੇ ਸਮੇਂ ਦੂਰ ਦੂਰ ਤੱਕ ਸਪਲਾਈ ਕੀਤੇ ਜਾਂਦੇ ਨੇ ਅਖਬਾਰ ਤਾਂ ਜੋ ਲੋਕਾਂ ਸਵੇਰੇ ਖਬਰਾਂ ਪੜ੍ਹ ਸਕਣ, ਪਰ ਪੁਲਿਸ ਵੱਲੋਂ ਗੱਡੀਆਂ ਦੀ ਚੈਕਿੰਗ ਕੀਤੀ ਗਈ ਹੈ, ਜਿਹਦੇ ਚੱਲਦੇ ਕਾਫੀ ਰੋਸ ਵੀ ਪੈਦਾ ਕੀਤਾ ਗਿਆ ਜੀ।
ਇਹਦਾ ਮੈਨੂੰ ਲੱਗਦਾ ਕਿ ਮੀਡੀਆ ਦੀ ਸਮਝ ਤੋਂ ਬਾਹਰ ਹੈ। ਕਈ ਵਾਰੀ ਹੁੰਦਾ ਨਾ ਕਿਤੇ ਪਤਾ ਹੁੰਦਾ ਵੀ ਸਾਡੇ ਨਾਲ ਕਿਉਂ ਇਸ ਤਰ੍ਹਾਂ ਹੋਈ, ਮੀਡੀਆ ਨੂੰ ਖੁਦ ਨਹੀਂ ਸਮਝ ਲੱਗ ਰਿਹਾ ਕਿ ਸਾਡੇ ਨਾਲ ਕਿਉਂ ਇਸ ਤਰ੍ਹਾਂ ਕੀਤੀ। ਪੁਲਿਸ ਵੱਲੋਂ ਜਿਹੜਾ ਕਿਹਾ ਜਾ ਰਿਹਾ ਕਿ ਜੀ ਸਾਡੇ ਕੋਲ ਜਾਣਕਾਰੀ ਸੀ, ਅਸੀਂ ਉਸ ਜਾਣਕਾਰੀ ਮੁਤਾਬਕ ਜਿਹੜੀਆਂ ਮੀਡੀਆ ਵਾਲਿਆਂ ਗੱਡੀਆਂ ਜਿਹੜੀਆਂ ਅਖਬਾਰ ਲੈ ਕੇ ਜਾਂਦੀਆਂ, ਉਹਨੇ ਤਲਾਸ਼ੀ ਲਈ, ਇਹਨਾਂ 'ਚ ਕੋਈ ਨਸ਼ਾ ਤਾਂ ਨਹੀਂ, ਇਹਨਾਂ 'ਚ ਕੋਈ ਇੱਦਾਂ ਦਾ ਅਣਅਧਿਕਾਰਤ ਕੋਈ ਸਮਾਨ ਤਾਂ ਨਹੀਂ ਜਿਹਦੇ ਨਾਲ ਗੜਬੜ ਪੈਦਾ ਹੋ ਸਕਦੀ ਹੋਵੇ। ਉਹ ਤਲਾਸ਼ੀ ਲੈਣ ਲਈ ਕਹਿੰਦੇ ਗੱਡੀਆਂ ਰੋਕੀਆਂ ਸੀ। ਪਰ ਐਡੀ ਵੱਡੀ ਮੁਹਿੰਮ ਜਦ ਨਿਕਲਦਾ ਕੁਝ, ਜਦ ਕਿਤੇ ਕੁਝ ਫੜਿਆ ਜਾਂਦਾ ਨਾ, ਫਿਰ ਤਾਂ ਪਤਾ ਲੱਗਦਾ ਕਿ ਵੀ ਹਾਂ, ਜੇ ਕਿਤੇ ਨਾ ਇਹ ਛਾਪੇ ਮਾਰਦੇ ਪਤਾ ਨਹੀਂ ਪੰਜਾਬ 'ਚ ਕੀ ਹੋ ਜਾਣਾ ਸੀ। ਲੱਭਿਆ ਕੁਝ ਨਹੀਂ, ਪਰ ਪਰੇਸ਼ਾਨੀ ਹੁਣ ਦੇਖੋ ਆਪਾਂ ਸਾਰੇ ਜਾਣਦੇ ਹਾਂ, ਪੰਜਾਬ 'ਚ ਦੋ ਹੀ ਵੱਡੇ ਜਿਹੜੇ ਜਾਣਕਾਰੀ ਦੇ ਸਾਧਨ ਹੈ, ਪ੍ਰਿੰਟ ਤੇ ਇਲੈਕਟ੍ਰੋਨਿਕ ਮੀਡੀਆ। ਇਲੈਕਟ੍ਰੋਨਿਕ ਮੀਡੀਆ ਦੀ ਆਪਣੀ ਹੋਂਦ ਆ, ਪ੍ਰਿੰਟ ਮੀਡੀਆ ਦੀ ਆਪਣੀ ਹੋਂਦ ਹੈ। ਜਿਹੜੇ ਲੱਖਾਂ ਲੱਖਾਂ ਲੋਕ ਸਵੇਰੇ ਆਪਣੇ ਬੂਹਿਆਂ ਤੇ ਉੱਠ ਕੇ ਪਹਿਲਾਂ ਅਖਬਾਰ ਦੇਖਦੇ ਆ, ਅਖਬਾਰਾਂ ਤੇ ਨਜ਼ਰ ਮਾਰਦੇ ਆ। ਅੱਜ ਵੀ ਜੇ ਆਪਾਂ ਕ੍ਰੈਡੀਬਿਲਟੀ ਦੀ ਗੱਲ ਕਰੀਏ ਤਾਂ ਜਿਹੜਾ ਪ੍ਰਿੰਟ ਮੀਡੀਆ, ਉਹਦੀ ਕ੍ਰੈਡੀਬਿਲਟੀ ਪੂਰੀ ਤਰ੍ਹਾਂ ਬਰਕਰਾਰ ਹੈ, ਚਾਹੇ ਉਹ ਘੱਟ ਵਿਕਦਾ ਚਾਹੇ ਵੱਧ ਵਿਕਦਾ, ਪਰ ਸਮੁੱਚੇ ਤੌਰ ਤੇ ਆਪਾਂ ਜ਼ਿਕਰ ਕਰ ਰਹੇ ਹਾਂ। ਉਸ ਪ੍ਰਿੰਟ ਮੀਡੀਆ ਨੂੰ ਇਸ ਕਦਰ ਖੱਜਲ ਖੁਆਰ ਕੀਤਾ ਗਿਆ ਕਿ ਲੋਕਾਂ ਦੇ ਘਰਾਂ 'ਚ ਅਖਬਾਰ ਨਹੀਂ ਪਹੁੰਚੇ, ਦੇਰੀ ਨਾਲ ਪਹੁੰਚੇ, ਗਏ ਨਹੀਂ, ਗੱਡੀਆਂ ਰੋਕੀਆਂ ਗਈਆਂ। ਔਰ ਜੇ ਕੋਈ ਐਸੀ ਗੱਲ ਜਾਣਕਾਰੀ ਹੈ ਵੀ ਸੀ ਤੇ ਜਿਹੜੇ ਪ੍ਰਿੰਟ ਮੀਡੀਆ ਦੇ ਹਾਊਸੇਜ ਹੈ ਉਹਨਾਂ ਨਾਲ ਸਾਂਝ ਪਾਉਣ ਦੀ ਲੋੜ ਸੀ। ਔਰ ਖਾਸ ਤੌਰ ਤੇ ਪਤਾ ਹੈ ਕਦੋਂ ਕੀਤਾ ਗਿਆ? ਉਸ ਵੇਲੇ ਕੀਤਾ ਗਿਆ 2 ਨਵੰਬਰ ਦਾ ਦਿਨ, ਜਦੋਂ ਜਿਹੜਾ ਹੈਗਾ ਕੌਮੀ ਪੱਧਰ ਤੇ ਕੀ ਇੰਟਰਨੈਸ਼ਨਲ ਪੱਧਰ ਤੇ ਮੀਡੀਆ ਦਾ ਦਿਨ ਮਨਾਇਆ ਜਾਂਦਾ ਹੈ ਔਰ ਮੀਡੀਆ ਨਾਲ ਜਿਹੜੀਆਂ ਜ਼ਿਆਦਤੀਆਂ ਹੁੰਦੀਆਂ, ਜ਼ਿਆਦਤੀਆਂ ਦੇ ਖਿਲਾਫ ਲੜਾਈ ਦਾ ਸੱਦਾ ਦਿੱਤਾ ਜਾਂਦਾ। ਯਾਨੀ ਇੱਕ ਪਾਸੇ ਦਾ ਮੀਡੀਆ ਦਾ ਦਿਵਸ ਮਨਾਇਆ ਗਿਆ ਕਿ ਮੀਡੀਆ ਨਾਲ ਜ਼ਿਆਦਤੀਆਂ ਨਾ ਹੋਣ, ਮੀਡੀਆ ਸੱਚ ਦੇ ਇਨਸਾਫ ਦੀ ਲੜਾਈ ਲੜਨੀ ਹੋਰ ਤਕੜਾ ਹੋ ਕੇ ਨਿਕਲੇ। ਐਨ ਉਸੇ ਦਿਨ ਮਨਾਇਆ ਗਿਆ ਪੁਲਿਸ ਵੱਲੋਂ ਗੱਡੀਆਂ ਰੋਕ ਕੇ ਗੱਡੀਆਂ ਦੀ ਤਲਾਸ਼ੀ ਲਈ ਗਈ। ਜੇ ਤਾਂ ਕੋਈ ਇੱਦਾਂ ਦੀ ਗੱਲ ਹੈ ਤਾਂ ਮੀਡੀਆ ਹਾਊਸ ਨਾਲ ਗੱਲ ਸਾਂਝੀ ਕਰਨੀ ਚਾਹੀਦੀ, ਸ਼ੇਅਰ ਕਰਨਾ ਚਾਹੀਦਾ ਸੀ, ਕਿਉਂਕਿ ਮੀਡੀਆ ਇੱਕ ਜ਼ਿੰਮੇਵਾਰ ਜਮਾਤ ਹੈ। ਇਹ ਤਾਂ ਹੈ ਨਹੀਂ ਕਿ ਕੋਈ ਉਹਨਾਂ ਦੇ ਆਪਣੇ ਆਪਣੇ ਕੰਮ ਧੰਦੇ ਆ ਜਾਂ ਕੋਈ ਇੱਦਾਂ ਦੀ ਦੁਕਾਨਦਾਰੀਆਂ ਕਰਦੇ ਆ। ਮੀਡੀਆ ਤੇ ਲੋਕਾਂ ਨੂੰ ਇੰਨਾ ਭਰੋਸਾ ਹੈ ਕਿ ਇਹਦੀ ਜੋ ਮੀਡੀਆ ਦੀ ਖਬਰ ਆ ਜਾਂਦੀ ਹੈ, ਨਿਕਲ ਜਾਂਦੀ ਹੈ, ਤਾਂ ਉਦੋਂ ਬਾਅਦ 'ਚ ਸਰਕਾਰਾਂ ਦਾਅਵੇ ਕਰਦੀਆਂ ਰਹਿ ਜਾਂਦੀਆਂ ਕਿ ਖਬਰ ਝੂਠੀ ਹੈ। ਇਹਦੇ ਬਾਵਜੂਦ ਲੋਕ ਜਿਹੜਾ ਹੈਗਾ ਸਰਕਾਰ ਦੀ ਜਾਂ ਮੀਡੀਆ ਤੇ ਭਰੋਸਾ ਕਰਦੇ ਆ ਕਿ ਮੀਡੀਆ 'ਚ ਆਹ ਖਬਰ ਆ ਗਈ, ਚਾਹੇ ਪ੍ਰਿੰਟ ਮੀਡੀਆ ਚਾਹੇ ਇਲੈਕਟ੍ਰੋਨਿਕ ਮੀਡੀਆ। ਬਹੁਤ ਸਾਰੇ ਇਹੋ ਜਿਹੇ ਮੌਕੇ ਆ। ਹੁਣ ਤਰਨਤਾਰਨ 'ਚ ਇਲੈਕਸ਼ਨ ਹੋ ਰਹੀ ਹੈ, ਇਹ ਤੋਂ ਪਹਿਲਾਂ ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨ ਹੋ ਗਈਆਂ, ਪਾਰਲੀਮੈਂਟ ਦੀਆਂ ਇਲੈਕਸ਼ਨ ਹੋ ਗਈਆਂ, ਉਹਦੇ ਜਿੱਥੇ ਹੋਰਾਂ ਤਰ੍ਹਾਂ ਦੀ ਭੂਮਿਕਾ ਹੋਏਗੀ, ਪ੍ਰਿੰਟ ਤੇ ਇਲੈਕਟ੍ਰੋਨਿਕ ਮੀਡੀਆ ਦੀ ਆਪਣੀ ਭੂਮਿਕਾ ਹੈ। ਸੋ ਉਹਨੂੰ ਇਸ ਤਰ੍ਹਾਂ ਇਗਨੋਰ ਕਰਨਾ, ਇਸ ਤਰ੍ਹਾਂ ਅਣਡਿੱਠ ਕਰਨਾ, ਇਹ ਨਾਇਨਸਾਫੀ ਹੈ। ਖਾਸ ਤੌਰ ਤੇ ਮੀਡੀਆ ਨਾਲ ਜਿਸ ਤਰ੍ਹਾਂ ਦਾ ਵਰਤਾਅ ਕੀਤਾ ਗਿਆ, ਇਹ ਵਰਤਾਅ ਦੇ ਲਈ ਜਾਂ ਤਾਂ ਹੁਣ ਸਰਕਾਰ ਨੂੰ, ਪੁਲਿਸ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਕਿ ਕਿਉਂ ਇਸ ਤਰ੍ਹਾਂ ਹੋਇਆ। ਨਹੀਂ ਤਾਂ ਇੱਕ ਐਡੇ ਵੱਡਾ ਸ਼ਕਤੀ ਹੈ, ਥੰਮ ਹੈ ਲੋਕਾਂ ਨੂੰ ਜਾਣਕਾਰੀ ਦੇਣ ਦਾ, ਉਹਦੇ ਨਾਲ ਇਸ ਤਰ੍ਹਾਂ ਦਾ ਵਰਤਾਰਾ ਦੇਣ ਦਾ ਇੱਕ ਸੁਨੇਹਾ ਫਿਰ ਇਹ ਜਾਂਦਾ ਕਿ ਸਰਕਾਰ ਕਿਸੇ ਵੇਲੇ ਮੀਡੀਆ ਨੂੰ ਵੀ ਇਸ ਤਰੀਕੇ ਨਾਲ ਮਧੋਲ ਸਕਦੀ ਹੈ, ਕੁਝ ਵੀ ਕੀਤਾ ਜਾ ਸਕਦਾ। ਯਾਨੀ ਇਹ ਵੀ ਕਿਹਾ ਜਾਂਦਾ ਵੀ ਕਿਸੇ ਵੇਲੇ ਅਖਬਾਰ ਵੀ ਰੋਕਣੇ ਪੈਣ ਤਾਂ ਇੱਦਾਂ ਰੋਕੇ ਜਾ ਸਕਦੇ ਆ। ਸਰਕਾਰਾਂ ਐਮਰਜੈਂਸੀ ਵੇਲੇ ਬਹੁਤ ਸਾਰੇ ਮੌਕਿਆਂ ਤੇ ਉਹ ਜਿਹੇ ਢੰਗ ਤਰੀਕੇ ਵਰਤਦੀਆਂ ਰਹੀਆਂ। ਐਮਰਜੈਂਸੀ ਦੇ ਵੇਲੇ ਮੈਂ ਆਪ ਟ੍ਰਿਬਿਊਨ ਦੇ ਵੱਡੇ ਗਰੁੱਪ 'ਚ ਕੰਮ ਕਰਦਾ ਸੀ, ਤਾਂ ਸਾਡੇ ਡੈਸਕ ਦੇ ਉੱਤੇ ਸਿਰਾਂ ਤੇ ਆ ਕੇ ਸਰਕਾਰ ਦੇ ਨੁਮਾਇੰਦੇ ਬੈਠ ਜਾਂਦੇ ਸੀ, ਆਹ ਖਬਰ ਪਾਓ, ਆਹ ਖਬਰ ਕੱਢੋ, ਆਹ ਖਬਰ ਜਾਣੀ, ਆਹ ਖਬਰ ਨਹੀਂ ਜਾਣੀ। ਤੇ ਇਸ ਤਰੀਕੇ ਨਾਲ ਕਈ ਮੌਕੇ ਅਜਿਹੇ ਵੀ ਆਏ, ਪੰਜਾਬ ਸਮੁੱਚੇ ਤੌਰ ਤੇ ਨਹੀਂ ਤਾਂ ਕਿਸੇ ਨਾ ਕਿਸੇ ਵੱਡੇ ਮੀਡੀਆ ਹਾਊਸ ਤੇ ਕਿਸੇ ਸਰਕਾਰ ਵੱਲੋਂ ਅਖਬਾਰਾਂ ਵੀ ਰੋਕੀਆਂ ਗਈਆਂ ਕਿ ਅੱਜ ਅਖਬਾਰਾਂ ਨਹੀਂ ਜਾਣ ਦਿੱਤੀਆਂ ਜਾਣਗੀਆਂ। ਸੋ ਇਸ ਤਰ੍ਹਾਂ ਦਾ ਅਭਿਆਸ ਕੀਤਾ ਗਿਆ, ਜਾਣੇ 'ਚ ਕੀਤਾ ਗਿਆ, ਅਣਜਾਣੇ 'ਚ ਕੀਤਾ ਗਿਆ, ਪਰ ਆਪਣੇ ਆਪ 'ਚ ਮੀਡੀਆ ਸਮਝਦਾ ਕਿ ਸਾਡੇ ਨਾਲ ਬਹੁਤ ਵੱਡਾ ਵਿਤਕਰਾ ਹੋਇਆ। ਇਸ ਮਾਮਲੇ 'ਚ ਜਾਂ ਤਾਂ ਸਰਕਾਰ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ, ਨਹੀਂ ਤੇ ਲੱਗਦਾ ਕਿ ਮੀਡੀਆ ਨਾਲ ਵੱਡੀ ਇੱਕ ਨਾਇਨਸਾਫੀ ਦਾ ਇਹ ਦੌਰ ਹੈ ਜਿਹੜਾ ਪਿਛਲੇ ਸਮੇਂ 'ਚ ਨਜ਼ਰ ਆ ਰਿਹਾ ਜੀ।
ਜੀ, ਸੋ ਨਾਲ ਹੀ ਗੱਲ ਕਰਾਂਗੇ ਜੀ ਤਰਨਤਾਰਨ ਚੋਣਾਂ ਲੈ ਕੇ, ਜਿੱਥੇ ਲਗਾਤਾਰ ਸਿਆਸੀ ਪਾਰਟੀਆਂ ਇੱਕ ਦੂਜੇ ਦੇ ਉੱਤੇ ਬਿਆਨਬਾਜ਼ੀ ਕਰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਮੈਂ ਅੱਜ ਇੱਕ ਗੱਲ ਕਰਨਾ ਚਾਹੂੰਗਾ ਜੀ, ਇੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੱਥੇ ਪ੍ਰਚਾਰ ਕਰ ਰਹੇ ਸੀ, ਇੱਕ ਰੋਡ ਸ਼ੋਅ ਕਰ ਰਹੇ ਸੀ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਕਹਿੰਦੇ ਹੋਏ ਇੱਕ ਭੋਰਾ ਵੀ ਦਿੱਕਤ ਨਹੀਂ ਆਉਂਦੀ ਵੀ ਅਸੀਂ ਚਿੱਟਾ ਨਹੀਂ ਕੀਤਾ ਜੀ। ਕਹਿੰਦੇ ਸਾਨੂੰ ਸਾਡੇ ਜਦੋਂ ਸਰਕਾਰ ਸੀ ਤਾਂ ਚਿੱਟੇ ਬਾਰੇ ਕਿਸੇ ਨੂੰ ਪਤਾ ਨਹੀਂ ਸੀ। ਕਹਿੰਦੇ ਚਿੱਟੇ ਬਾਰੇ ਕਿਵੇਂ ਪਤਾ ਹੋਊਗਾ, ਕਿਉਂਕਿ ਮਜੀਠੀਏ ਦਾ ਨਾਮ ਚਿੱਟਾ ਸੀਗਾ ਜੀ।
ਦੇਖੋ, ਜਿੱਥੋਂ ਤੱਕ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦਾ ਸਵਾਲ ਹੈ, ਉਹ ਲਗਾਤਾਰ ਨਸ਼ਿਆਂ ਦੇ ਮੁੱਦੇ ਦੀ ਜਦੋਂ ਗੱਲ ਕਰਦੇ ਆ ਤਾਂ ਸਿੱਧੇ ਤੌਰ ਤੇ ਬਿਕਰਮ ਮਜੀਠੀਆ ਨੂੰ ਇੱਕ ਵਾਰੀ ਨਹੀਂ, ਕਈ ਵਾਰ ਉਹ ਟਾਰਗੇਟ ਕਰਦੇ ਔਰ ਕਹਿੰਦੇ ਆ ਕਿ ਬਿਕਰਮ ਮਜੀਠੀਆ ਤੇ ਚਿੱਟੇ ਦਾ ਨਾਂ ਇੱਕੋ ਹੀ ਗੱਲ ਹੈ। ਹੁਣ ਇਹ ਸਾਬਤ ਕਰਨਾ ਬਿਕਰਮ ਮਜੀਠੀਆ ਨੇ ਕਿ ਗਲਤ ਬਿਆਨਬਾਜ਼ੀ ਹੋ ਰਹੀ ਹੈ, akalidal ਨੇ ਸਾਬਤ ਕਰਨਾ ਹੈ। ਪਰ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਇਸ ਮੁੱਦੇ ਤੇ ਟਾਰਗੇਟ ਕਰ ਰਿਹਾ ਕਿ ਪੰਜਾਬ 'ਚ ਜੇ ਨਸ਼ੇ ਦਾ ਪ੍ਰਕੋਪ ਹੈ, ਨਸ਼ੇ ਦੀ ਮਾਰ ਹੇਠਾਂ ਆਇਆ ਪੰਜਾਬ, ਜਵਾਨੀ ਪੰਜਾਬ ਹੇਠਾਂ ਆਈ ਹੈ, ਤਾਂ ਕਹਿੰਦੇ ਲਈ ਮੁੱਖ ਤੌਰ ਤੇ ਜ਼ਿੰਮੇਵਾਰ ਬਿਕਰਮ ਮਜੀਠੀਆ ਹੈ। ਇਹ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਹੁਣ ਤਰਨਤਾਰਨ ਦੀ ਇਲੈਕਸ਼ਨ ਦਾ, ਉੱਥੇ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਵੀ ਇਹ ਮੁੱਦਾ ਜਦੋਂ ਵੀ ਨਸ਼ੇ ਦਾ ਆਉਂਦਾ ਹੈ ਤਾਂ ਉਹ ਕਈ ਵਾਰੀ ਡਾਇਰੈਕਟਲੀ ਇਨਡਾਇਰੈਕਟਲੀ ਕਹਿੰਦੇ ਆ ਕਿ ਦੇਖੋ ਜਿਹੜੇ ਕੰਮ ਕਰਦੇ ਸਨ ਭੁਗਤ ਰਹੇ ਨਾ, ਨਾਭਾ ਦੀ ਜੇਲ੍ਹ 'ਚ ਬੈਠੇ ਆ। ਕਦੇ ਉਹ ਕਹਿੰਦੇ ਆ ਕਿ ਹੁਣ ਤਾਂ ਉਹੀ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪੈਣੀਆਂ, ਕੋਈ ਕਹਿੰਦਾ ਕਿ ਲੰਬਾ ਸਮਾਂ ਜੇਲ੍ਹ 'ਚ ਰਹਿਣਾ ਪਏਗਾ, ਕਿੰਨਾ ਰਹਿਣਾ ਪਏਗਾ ਕਿੰਨਾ ਨਹੀਂ ਰਹਿਣਾ ਪਏਗਾ ਬਾਅਦ ਦੀ ਗੱਲ ਹੈ। ਪਰ ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਜਿਸ ਕਦਰ ਬਿਕਰਮ ਮਜੀਠੀਆ ਦੇ ਖਿਲਾਫ ਮੌਜੂਦਾ ਜਿਹੜੀ ਸਰਕਾਰ ਆ ਭਗਵੰਤ ਮਾਨ, ਉਹ ਆਮਦਨ ਤੋਂ ਵੱਧ ਸਰੋਤਾਂ ਨੂੰ ਲੈ ਕੇ, ਨਸ਼ਿਆਂ ਨੂੰ ਲੈ ਕੇ, ਨਸ਼ੇ ਦੇ ਕਾਰੋਬਾਰ ਨੂੰ ਲੈ ਕੇ ਜਿਹੜਾ ਸਕੰਜਾ ਕੱਸਿਆ ਹੋਇਆ ਉਹ ਛੇਤੀ ਕੀਤੇ ਇਸ ਵੇਲੇ ਜਿਹੜਾ ਹੈਗਾ ਬਿਕਰਮ ਮਜੀਠੀਆ ਦੀਆਂ ਮੁਸੀਬਤਾਂ ਘਟਦੀਆਂ ਨਜ਼ਰ ਨਹੀਂ ਆ ਰਹੀਆਂ ਔਰ ਇਸ ਦਾ ਇੱਕ ਇੰਪੈਕਟ ਵੀ ਪੈਂਦਾ ਹੈ। ਇਲੈਕਸ਼ਨ ਚਾਹੇ ਤਰਨਤਾਰਨ ਦੀ ਹੋਵੇ ਚਾਹੇ ਕਿਸੇ ਹੋਰ ਜਗ੍ਹਾ ਦੀ ਹੋਵੇ, akalidal ਜਦੋਂ ਉਮੀਦਵਾਰ ਹੈ ਉੱਥੇ ਤਰਨਤਾਰਨ ਦੀ ਵੀ akalidal ਉਮੀਦਵਾਰ ਹੈ। akalidal ਲਗਾਤਾਰ ਆਪਣੇ ਤੌਰ ਤੇ ਦਾਅਵੇਦਾਰੀਆਂ, ਹਾਲਾਂਕਿ ਦੂਜੀਆਂ ਵਿਰੋਧੀ ਧਿਰਾਂ ਵੀ ਕਹਿ ਰਹੀਆਂ, ਅਮਨ ਕਾਨੂੰਨ ਦੀ ਗੱਲ ਕਰ ਰਹੇ ਆ, ਹੋਰ ਬਹੁਤ ਸਾਰੇ ਮੁੱਦੇ ਆ, ਰੁਜ਼ਗਾਰ ਦੀ ਗੱਲ ਕਰਦੇ ਆ, ਵਿਕਾਸ ਦੀ ਗੱਲ ਕਰਦੇ ਆ, ਕਰਜ਼ੇ ਦੀ ਗੱਲ ਕਰਦੇ ਆ ਕਿ ਪੰਜਾਬ ਪਛੜ ਗਿਆ। ਪਰ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਇਹਨਾਂ ਸਾਰੀਆਂ ਧਿਰਾਂ ਦੇ, ਚਾਹੇ congress ਹੈ, ਚਾਹੇ ਇਸ ਤਰੀਕੇ ਨਾਲ ਭਾਜਪਾ ਹੈ ਤੇ ਚਾਹੇ akalidal ਹੈ, ਉਹ ਇਹੀ ਹਮਲੇ ਕਰਦੇ ਆ ਕਿ ਜੇ ਪੰਜਾਬ ਦਾ ਬੇੜਾ ਗਰਕ ਹੋਇਆ ਤੇ ਇਹਦੇ ਲਈ ਮੁੱਖ ਤੌਰ ਤੇ ਜ਼ਿੰਮੇਵਾਰ ਕੌਣ ਹੈ? ਕਹਿੰਦੇ ਸਰਕਾਰਾਂ ਕਿਹਦੀਆਂ ਰਹੀਆਂ? ਪੰਜਾਬ ਸਰਕਾਰਾਂ akalidal ਭਾਰਤੀ ਜਨਤਾ ਪਾਰਟੀ ਦੀ ਰਹੀ ਜਾਂ ਸਰਕਾਰ ਰਹੀ ਹੈ congress ਦੀ, ਇਹੀ ਧਿਰਾਂ ਜ਼ਿੰਮੇਵਾਰ ਹੈ। ਨਸ਼ੇ ਲਈ ਵੀ ਇਹੀ ਜ਼ਿੰਮੇਵਾਰ ਹੈ। ਪੰਜਾਬ ਦੀ ਕੰਗਾਲੀ, ਪੰਜਾਬ ਦੀ ਬਦਸਲੂਕੀ, ਪੰਜਾਬ ਦੇ ਕਿਸ ਕਦਰ ਅਧਿਕਾਰ ਖੋਏ ਗਏ, ਕਿਸ ਕਦਰ ਪੰਜਾਬ ਰਾਜਧਾਨੀ ਤੋਂ, ਪਾਣੀਆਂ ਦੇ ਹੱਕਾਂ ਤੋਂ, ਦੂਜੇ ਮਾਮਲਿਆਂ ਤੋਂ ਵਾਂਝਾ ਰੱਖਿਆ ਗਿਆ, ਉਹ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਹਮਲਾ ਕਰਦੇ ਨਜ਼ਰ ਆਉਂਦੇ ਆ। ਸੋ ਅੱਜ ਵੀ ਉਹਨਾਂ ਦਾ ਰੋਡ ਸ਼ੋਅ ਸੀ, ਰੋਡ ਸ਼ੋਅ ਨੂੰ ਲੈ ਕੇ ਉਸਨੇ ਟਾਰਗੇਟ ਕੀਤਾ, ਜਿੱਥੇ ਉਹਨਾਂ ਲੋਕਾਂ ਦਾ ਮਨ ਜਿੱਤਣ ਦੀ ਕੋਸ਼ਿਸ਼ ਕੀਤੀ ਹੈ, ਉੱਥੇ ਵਿਰੋਧੀਆਂ ਨੂੰ ਜਿਹੜਾ ਹੈਗਾ ਨਿਸ਼ਾਨੇ ਤੋਂ ਲੈਣ ਦੀ ਕੋਈ ਕਸਰ ਉਹਨਾਂ ਨੇ ਨਹੀਂ ਛੱਡੀ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਬਿਹਾਰ ਚੋਣਾਂ ਦੇ ਵਿੱਚ, ਜਿੱਥੇ ਐਮਪੀ ਚਰਨਜੀਤ ਸਿੰਘ ਚੰਨੀ ਨੂੰ ਸਟਾਰ ਪ੍ਰਚਾਰਕ ਦੀ ਸੂਚੀ ਦੇ ਵਿੱਚ ਦਾਖਲ ਕੀਤਾ ਗਿਆ ਸੀ ਵੀ ਇਹ ਪ੍ਰਚਾਰ ਕਰਨਗੇ, ਪਰ ਪ੍ਰਧਾਨ ਮੰਤਰੀ ਨਰਿੰਦਰ modi ਦੇ ਬਿਆਨ ਤੋਂ ਬਾਅਦ ਉਹਨਾਂ ਨੂੰ ਹਟਾ ਦਿੱਤਾ ਗਿਆ ਜੀ।
ਦੇਖੋ, ਇੱਕ ਤਾਂ ਗੱਲ ਕਹੀ ਜਾ ਸਕਦੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ modi, ਦੇਖੋ ਪ੍ਰਧਾਨ ਮੰਤਰੀ ਹੈ, ਬਹੁਤ ਵੱਡੀ ਪੋਲੀਟੀਕਲ ਹਸਤੀ ਹੁੰਦੀ ਹੈ ਪ੍ਰਧਾਨ ਮੰਤਰੀ ਹੋਣਾ, ਮੁਲਕ ਦਾ ਪ੍ਰਧਾਨ ਮੰਤਰੀ ਤਾਂ ਹੈ ਹੀ ਹੈ, ਕੌਮਾਂਤਰੀ ਪੱਧਰ ਤੇ ਇੱਕ ਨਾਂ ਹੈ ਉਹਨਾਂ ਦਾ। ਪਰ ਜਦੋਂ ਵੀ ਚੋਣਾਂ ਆਉਂਦੀਆਂ, ਜੇ ਦਰਸ਼ਕਾਂ ਨੂੰ ਯਾਦ ਹੋਵੇਗਾ ਤੇ ਇਸ ਤੋਂ ਪਹਿਲਾਂ ਇੱਕ ਚੋਣਾਂ ਸੀ ਜਿਸ 'ਚ ਉਹਨਾਂ ਨੇ ਸੁਖਪਾਲ ਖਹਿਰੇ ਦਾ ਇੱਕ ਮੁੱਦੇ ਤੇ ਨਾਂ ਲਿਆ ਸੀ, ਜਾਣੀ ਉਹ ਪੰਜਾਬ ਦੇ ਆਗੂਆਂ ਦੇ ਇੱਕ ਅੱਧਾ ਨਾਂ ਰੱਖਦੇ ਜ਼ਰੂਰ ਹੈ ਤਿਆਰ ਕਰਕੇ। ਸੁਖਪਾਲ ਖਹਿਰੇ ਬਾਰੇ ਵੀ ਇੱਦਾਂ ਦੀ ਕੋਈ ਟਿੱਪਣੀ ਕੀਤੀ ਸੀ ਕਿ ਦੇਖੋ ਜੀ congress ਦੇ ਆਗੂ ਆ ਕਿਹਾ। ਹੁਣ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਆ ਪੰਜਾਬ ਦੇ ਔਰ ਦਲਿਤ ਭਾਈਚਾਰੇ ਨਾਲ ਸੰਬੰਧ ਰੱਖਦੇ ਆ, ਉਹਨਾਂ ਦੇ ਜਿਹੜੇ ਹਮਾਇਤੀ ਹੈ ਜਾਂ congress ਦੇ ਜਿਹੜੇ ਆਗੂ ਹੈ ਉਹ ਕਹਿ ਰਹੇ ਕਿ ਚਰਨਜੀਤ ਸਿੰਘ ਚੰਨੀ ਦੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਪਰ ਦੂਜੇ ਪਾਸੇ ਪ੍ਰਧਾਨ ਮੰਤਰੀ ਨੇ ਕੋਈ ਕਸਰ ਨਹੀਂ ਛੱਡੀ ਬਿਹਾਰ ਦੀਆਂ ਚੋਣਾਂ 'ਚ ਗੱਲ ਕੱਢਣ ਦੀ ਕਿ ਬਿਹਾਰ ਵਾਲਿਓ ਦੇਖੋ ਕਿੱਦਾਂ ਜਿਹੜਾ ਹੈਗਾ ਉੱਥੇ congress ਦਾ ਆਗੂ ਹੈ ਚੰਨੀ ਕਹਿੰਦਾ ਕਿ ਤੁਹਾਨੂੰ ਪੰਜਾਬ 'ਚ ਵੜਨ ਨਹੀਂ ਦੇਣਾ। ਇੱਕ ਜਿਹੜੀ ਇਹਦੇ 'ਚੋਂ ਖਤਰੇ ਵਾਲੀ ਗੱਲ ਨਜ਼ਰ ਆਉਂਦੀ ਹੈ, ਪ੍ਰਧਾਨ ਮੰਤਰੀ ਇਲੈਕਸ਼ਨ ਲਈ ਪ੍ਰਚਾਰ ਕਰਨ, ਜੀ ਸਦਕੇ ਕਰਨ, ਚੋਣਾਂ ਜਿੱਤਣ ਲਈ ਸਾਰੇ ਆਗੂ ਕਰਦੇ ਆ, ਪਰ ਬਿਹਾਰ ਵਰਸਸ ਪੰਜਾਬ ਪੇਸ਼ ਕਰਨਾ ਇਹ ਖਤਰਨਾਕ ਰੁਝਾਨ ਹੈ ਇੱਕ ਸਟੇਟ ਦੇ ਖਿਲਾਫ ਦੂਜੀ ਸਟੇਟ ਨੂੰ, ਕਿਉਂਕਿ ਚੰਨੀ ਦੀ ਜਦੋਂ ਗੱਲ ਕੀਤੀ ਗਈ ਤੇ ਨਾਲ ਉਹਨੇ ਪੰਜਾਬ ਦੀ ਵੀ ਗੱਲ ਕੀਤੀ ਹੈ ਤੇ ਬਹੁਤੇ ਚੰਨੀ ਨੂੰ ਤਾਂ ਜਾਣਦੇ ਨਹੀਂ ਹੋਣੇ ਬਿਹਾਰ 'ਚ ਜਿਹੜੇ ਹੈਗੇ ਆ, ਉਹ ਤਾਂ ਇਹ ਜਾਣਦੇ ਪੰਜਾਬ ਵਾਲਿਆਂ ਨੇ ਸਾਡੇ ਬਿਹਾਰ ਬਾਰੇ ਕੀ ਕਹਿਤਾ। ਹਾਲਾਂਕਿ ਪੰਜਾਬੀ ਜਿਹੜੇ ਹੈਗੇ ਬਿਹਾਰ ਵਾਲਿਆਂ ਨਾਲ ਇੰਨਾ ਮਿਲ ਜੁਲ ਕੇ ਰਹਿੰਦੇ ਆ, ਕੰਮ ਧੰਦੇ ਆਉਂਦੇ ਆ, ਉਹਨਾਂ ਦੇ ਘਰਾਂ 'ਚ ਰਹਿੰਦੇ ਆ, ਉਹਨਾਂ ਦੇ ਟਿਊਬਵੈਲਾਂ ਤੇ ਰਹਿੰਦੇ ਆ, ਆਪਣਾ ਕੰਮ ਕਰਕੇ ਵਾਪਸ ਚਲੇ ਜਾਂਦੇ ਆ।
ਜੀ ਜੀ
ਸੋ ਇਲੈਕਸ਼ਨ ਜਿੱਤਣ ਲਈ ਇਹੋ ਜਿਹੇ ਖਤਰਨਾਕ ਰੁਝਾਨ ਤੋਂ ਗੁਰੇਜ਼ ਕਰਨਾ ਚਾਹੀਦਾ ਹੈ।
ਜੀ
ਚਰਨਜੀਤ ਸਿੰਘ ਚੰਨੀ ਬਾਰੇ ਕਹਿਣਾ ਹੀ ਸੀ ਜੇ ਮੁੱਖ ਪ੍ਰਧਾਨ ਮੰਤਰੀ ਵੱਲੋਂ ਤਾਂ ਹੋਰ ਕੁਝ ਕਿਹਾ ਜਾ ਸਕਦਾ ਸੀ, ਘੱਟੋ ਘੱਟ ਪੰਜਾਬ ਦਾ ਨਾਂ ਵਰਤਣ ਤੋਂ ਗੁਰੇਜ਼ ਕਰਨਾ ਚਾਹੀਦਾ ਸੀ। ਯਾਨੀ ਕਿਹਾ ਕੀ ਗਿਆ ਕਿ ਪੰਜਾਬ 'ਚ ਬਿਹਾਰੀਆਂ ਨੂੰ ਨਹੀਂ ਵੜਨ ਦਿੱਤਾ ਜਾਣਾ, ਪੰਜਾਬ ਵਰਸਸ ਬਿਹਾਰ, ਇੱਦਾਂ ਕਈ ਵਾਰੀ ਹਰਿਆਣਾ ਵਰਸਸ ਪੰਜਾਬ ਬਣਦਾ ਰਿਹਾ, ਜਿਹਦੇ ਸਾਨੂੰ ਬਾਅਦ 'ਚ ਬਹੁਤ ਖਤਰਨਾਕ ਸਿੱਟਿਆਂ ਤੋਂ ਨਿਕਲਣਾ ਪੈਂਦਾ।
ਜੀ
ਜੀ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਰ ਇੰਨਾ ਹੀ ਹੈ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ ਮਿੱਤਰਾ, ਤੁਹਾਡਾ ਵੀ ਧੰਨਵਾਦ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।